ਹੈਲੋ ਸਾਥੀਓ, ਤੁਹਾਡਾ ਮੇਰੇ ਚੈਨਲ ਵਿੱਚ ਸਵਾਗਤ ਹੈ। ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਉਸ ਦੇ ਵਾਸਤੇ ਸਭ ਤੋਂ ਜ਼ਰੂਰੀ ਕੰਮ ਹੈ ਤੁਹਾਡੇ ਕੋਲ, ਤੁਹਾਡੇ ਹੱਥਾਂ 'ਚ ਤੁਹਾਡੀ ਹੋਣੀ ਚਾਹੀਦੀ ਹੈ ਜਨਮ ਪੱਤਰੀ। ਮੈਂ ਬੜੇ ਸੌਖੇ ਅੰਦਾਜ਼ ਵਿੱਚ ਤੁਹਾਨੂੰ ਦੱਸਾਂਗੀ ਕਿ ਕਿਸ ਤਰ੍ਹਾਂ ਤੁਸੀਂ ਨੰਬਰ 1 ਖਾਨਾ ਪੜ੍ਹਨਾ, ਉਸ ਨੂੰ ਲਗਨ ਕਹਿੰਦੇ ਆ। ਤੁਹਾਡੇ ਲਗਨ ਅਨੁਸਾਰ ਤੁਹਾਡਾ ਦੁਸ਼ਮਣ ਗ੍ਰਹਿ, ਤੁਹਾਡਾ ਖਲਨਾਇਕ ਗ੍ਰਹਿ, ਤੁਹਾਡਾ ਬਾਧਕ ਗ੍ਰਹਿ ਕਿਹੜਾ ਹੈ, ਬੜੇ ਸੌਖੇ ਅੰਦਾਜ਼ 'ਚ ਮੈਂ ਤੁਹਾਨੂੰ ਸਮੱਸਿਆ ਦੱਸਾਂਗੀ, ਨਾਲ ਹੀ ਇੱਕ ਲਾਈਨ ਦੇ ਵਿੱਚ ਉਸ ਦਾ 100% ਸਹੀ ਐਕੂਰੇਟ ਇਲਾਜ ਦੱਸਾਂਗੀ। ਕਰਨਾ ਵਿਧੀਵਤ ਢੰਗ ਨਾਲ ਤੁਸੀਂ ਆ, ਟੂਣਾ ਨਹੀਂ ਹੈ, ਸਿਰਫ ਤੇ ਸਿਰਫ ਟੋਟਕੇ ਹੋਣਗੇ ਔਰ ਬੜੇ ਹੀ ਸੌਖੇ। ਸੋ ਆਪਣੀ ਜਨਮ ਪੱਤਰੀ ਨੂੰ ਖੋਲ੍ਹ ਲਓ ਤਾਂ ਕਿ ਮੈਂ ਤੁਹਾਨੂੰ ਦੱਸਣਾ ਸ਼ੁਰੂ ਕਰਾਂ। ਜਨਮ ਪੱਤਰੀ ਦੇ ਖਾਨਾ ਨੰਬਰ 1 ਦੇ ਵਿੱਚ ਜੇ ਨੰਬਰ 1 ਪਿਆ ਹੋਇਆ ਹੈ ਤਾਂ ਸਮਝ ਲਓ ਤੁਹਾਡਾ ਲਗਨ ਹੈ ਮੇਖ। ਠੀਕ ਹੈ ਜੀ, ਮੇਖ ਲਗਨ ਵਾਲਿਓ, ਤੁਹਾਡਾ ਦੁਸ਼ਮਣ ਗ੍ਰਹਿ ਹੈ ਬੁੱਧ, ਜਿਸ ਨੇ ਤੁਹਾਨੂੰ ਦਿੱਤੀਆਂ ਨਿਊਰੋਲੋਜੀਕਲੀ ਸਮੱਸਿਆਵਾਂ, ਹੱਡੀਆਂ ਦੀਆਂ ਦਿੱਕਤਾਂ, ਦਿਮਾਗ ਦੀਆਂ ਬਿਮਾਰੀਆਂ, ਇੰਨੀਆਂ ਸੋਚਾਂ, ਇੰਨੀਆਂ ਪਰੇਸ਼ਾਨੀਆਂ ਦਿੱਤੀਆਂ। ਤੁਸੀਂ ਇਲਾਜ ਕਰਨਾ ਸਾਰੀ ਉਮਰ ਲਈ ਇੱਕ ਟੋਟਕਾ ਅਪਣਾ ਕੇ ਹਰੀਆਂ ਚੀਜ਼ਾਂ ਦਾ ਦਾਨ ਕਰਨਾ ਹੈ। ਦਿਨ ਕੋਈ ਵੀ ਲੈ ਲਓ, ਗਾਂ ਨੂੰ ਹਰਾ ਚਾਰਾ ਪਾ ਸਕਦੇ ਹੋ, ਹਰੇ ਫਲਾਂ ਦਾ ਦਾਨ ਕਰ ਸਕਦੇ ਹੋ, ਜਾਂ ਤੁਸੀਂ ਫਿਰ ਹਰੀਆਂ ਸਬਜ਼ੀਆਂ ਕਿਸੇ ਲੋੜਵੰਦ ਨੂੰ ਦੇ ਸਕਦੇ ਹੋ ਚੈਰਿਟੀ ਸਮਝ ਕੇ। ਜੇ ਤੁਹਾਡੀ ਜਨਮ ਪੱਤਰੀ 'ਚ ਲਗਨ ਵਾਲੀ ਥਾਂ ਤੇ ਖਾਨਾ ਨੰਬਰ 1 ਵਿੱਚ 2 ਨੰਬਰ ਪਿਆ ਹੋਇਆ ਤਾਂ ਤੁਹਾਡਾ ਲਗਨ ਬ੍ਰਿਖ ਹੈ। ਬ੍ਰਿਖ ਦਾ ਦੁਸ਼ਮਣ ਗ੍ਰਹਿ ਬ੍ਰਹਿਸਪਤੀ, ਜਿਸ ਨੇ ਤੁਹਾਨੂੰ ਦਿੱਤਾ ਮੋਟਾਪਾ, ਹੰਕਾਰ, ਜ਼ਿੱਦੀ, ਜ਼ਿੱਦਪੁਣਾ ਬਹੁਤ ਹੈ ਕਿ ਮੈਂ ਹੀ ਠੀਕ ਹਾਂ, ਬਾਕੀ ਕੋਈ ਨਹੀਂ। ਤੁਸੀਂ ਇੱਕੋ ਇਲਾਜ ਕਰਨਾ ਸਾਰੀ ਉਮਰ, ਪੀਲੀਆਂ ਚੀਜ਼ਾਂ ਦਾ ਦਾਨ ਕਰਨਾ ਨਹੀਂ ਛੱਡਣਾ। ਕੋਈ ਪੀਲੀ ਚੀਜ਼ ਹੋ ਸਕਦੀ, ਪੀਲਾ ਪ੍ਰਸ਼ਾਦ ਲੈ ਲਓ, ਪੀਲੀਆਂ ਸਬਜ਼ੀਆਂ ਵੀ ਹੋ ਸਕਦੀਆਂ, ਪੀਲੀ ਦਾਲ ਵੀ ਹੋ ਸਕਦੀ ਹੈ। ਰੋਜ਼ ਸਵੇਰੇ ਤੁਸੀਂ ਵਿਸ਼ਨੂੰ ਸਹਸਤਰਨਾਮਾ ਸੁਣਨਾ ਹੈ, ਨਹੀਂ ਤਾਂ ਪੜ੍ਹ ਸਕਦੇ ਹੋ ਤਾਂ ਪੜ੍ਹ ਲਓ, ਜੋ ਸੌਖਾ ਲੱਗਿਆ, ਆਪਸ਼ਨ ਤੁਹਾਡੀ ਹੈ। ਮਿਥੁਨ ਲਗਨ ਵਾਲੇ, ਜਿਨ੍ਹਾਂ ਦੇ ਜਨਮ ਪੱਤਰੀ ਦੇ ਪਹਿਲੇ ਖਾਨੇ 'ਚ 3 ਨੰਬਰ ਪਿਆ, ਉਹ ਮਿਥੁਨ ਲਗਨ ਵਾਲੇ ਆ। ਉਹਨਾਂ ਦਾ ਦੁਸ਼ਮਣ ਗ੍ਰਹਿ, ਖਲਨਾਇਕ ਗ੍ਰਹਿ, ਬਾਧਕ ਗ੍ਰਹਿ ਰਿਹਾ ਮੰਗਲ, ਜਿਹਨੇ ਤੁਹਾਨੂੰ ਬਹੁਤ ਕ੍ਰੋਧੀ ਬਣਾਇਆ, ਗੱਲ ਗੱਲ ਤੇ ਚਿੜਚਿੜਾਪਨ, ਟੁੱਟ ਟੁੱਟ ਪੈਣਾ, ਕਨਫਿਊਜ਼ਨ ਬੜੀ ਕ੍ਰੀਏਟ ਕੀਤੀ, ਆਹ ਕਰਾਂ ਆਹ ਕਰਾਂ, ਸਰਜਰੀਆਂ ਆਪਰੇਸ਼ਨ ਬੜੇ ਕਰਾਏ ਆ, ਜੇ ਨਹੀਂ ਕਰਾਏ ਤੇ ਹੋ ਜਾਣਗੇ, ਹੈ ਨਾ, ਕੁਝ ਵੀ ਕਹਿ ਸਕਦੇ ਆਪਾਂ। ਤੁਸੀਂ ਕੀ ਕਰਨਾ, ਹਮੇਸ਼ਾ ਰੂਟੀਨ 'ਚ ਜਦੋਂ ਵੀ ਤੁਹਾਡਾ ਮੌਕਾ ਲੱਗੇ, ਤੁਹਾਡੀ ਜੇਬ ਦੇ ਹਿਸਾਬ ਨਾਲ ਤੁਸੀਂ ਲਾਲ ਫਲਾਂ ਦਾ ਦਾਨ ਕਰ ਦੇਣਾ। ਰੋਜ਼ ਸਵੇਰੇ ਇੱਕ ਵਾਰੀ ਹਨੂਮਾਨ ਚਾਲੀਸਾ ਕਰ ਲੈਣਾ, ਬਹੁਤ ਆਸਾਨ ਪਾਠ ਹੈ। ਤੁਹਾਡਾ ਕੋਈ ਵੀ ਧਰਮ ਆ, ਸਾਨੂੰ ਤਾਂ ਸੁਖੀ ਜੀਵਨ ਚਾਹੀਦਾ ਨਾ, ਹੈ ਨਾ। ਸੁਆਹ ਦੀ ਚੁਟਕੀ ਨਾਲ ਵੀ ਕਈ ਵਾਰੀ ਆਰਾਮ ਆ ਜਾਂਦਾ। ਸੋ ਗਰੰਟਿਡ ਇਹਨਾਂ ਟੋਟਕਿਆਂ ਨਾਲ ਤੁਹਾਨੂੰ ਆਰਾਮ ਆਏਗਾ।
ਸੋ ਜਿਨ੍ਹਾਂ ਦੀ ਜਨਮ ਪੱਤਰੀ 'ਚ ਖਾਨਾ ਨੰਬਰ 1 ਦੇ ਵਿੱਚ 4 ਨੰਬਰ ਪਿਆ ਹੋਇਆ, ਉਹ ਕਰਕ ਲਗਨ ਵਾਲੇ ਨੇ ਤੇ ਉਹਨਾਂ ਦਾ ਦੁਸ਼ਮਣ ਗ੍ਰਹਿ ਹੈ ਸ਼ੁੱਕਰ। ਸ਼ੁੱਕਰ ਨੇ ਤੁਹਾਨੂੰ ਭਾਵਨਾਤਮਕ ਤੌਰ ਤੇ ਡਾਵਾਂਡੋਲ ਰੱਖਿਆ। ਪਿਆਰ, ਵਿਆਹ, ਬੱਚੇ, ਸਭ ਸਮੱਸਿਆਵਾਂ ਗ੍ਰਹਿਸਥ ਜੀਵਨ ਨਾਲ ਜੁੜੀਆਂ ਤੁਹਾਨੂੰ ਦਿੱਤੀਆਂ। ਸੌਖਾ ਟੋਟਕਾ, ਰੋਜ਼ ਮਾਂ ਲਕਸ਼ਮੀ ਦੇ ਅੱਗੇ ਸਫੇਦ ਫੁੱਲ ਚੜਾਉਣੇ ਆ, ਸਫੇਦ ਕਲੀਆਂ ਚੜਾ ਦਿਓ। ਚਿੱਟੇ ਫੁੱਲ ਤਾਂ ਆਸਾਨੀ ਨਾਲ ਮਿਲ ਜਾਂਦੇ ਆ, ਅੱਜ ਕੱਲ੍ਹ ਲੱਗੇ ਵੀ ਬਹੁਤ ਪਏ ਆ। ਨਮः ਸ਼ਿਵਾਏ ਨਮः ਸ਼ਿਵਾਏ ਦਾ ਜਾਪ ਤੁਰਦੇ ਫਿਰਦੇ ਦੋ ਲਫ਼ਜ਼ਾਂ ਦਾ ਜਾਪ ਕਰਨ ਨਾਲ ਜੇ ਕੋਈ ਸਮੱਸਿਆ ਹੱਲ ਹੁੰਦੀ ਹੈ ਤਾਂ ਹੋਰ ਸੌਖਾ ਟੋਟਕਾ ਕੀ ਹੋ ਸਕਦਾ ਹੈ? ਨੰਬਰ 5 ਜਿਨ੍ਹਾਂ ਦੇ ਜਨਮ ਪੱਤਰੀ ਦੇ ਲਗਨ 'ਚ ਪਿਆ ਹੋਇਆ ਸਿੰਘ, ਉਹਨਾਂ ਦਾ ਦੁਸ਼ਮਣ ਗ੍ਰਹਿ ਸ਼ਨੀ, ਜਿਹਨੇ ਦਿੱਤੀਆਂ ਹੱਡੀਆਂ ਦੀਆਂ ਸਮੱਸਿਆਵਾਂ, ਦਰਦਾਂ, ਪੀੜਾਂ, ਪੇਨ ਕਿਲਰ ਖਾ ਖਾ ਕੇ ਖਤਮ ਹੋ ਰਹੇ ਹੋ। ਐਕਸੀਡੈਂਟ ਬਹੁਤ ਹੁੰਦੇ, ਦੁਰਘਟਨਾਵਾਂ ਛੋਟੀਆਂ-ਮੋਟੀਆਂ, ਲਾਈਫ 'ਚ ਸਟਰਗਲ ਬਹੁਤ ਕਰਨਾ ਪਿਆ, ਕਾਮਯਾਬੀ ਨਹੀਂ ਮਿਲੀ। ਤੁਸੀਂ ਸ਼ਨੀਵਾਰ ਨੂੰ ਦੀਪਕ ਜਲਾਉਣਾ, ਦੀਵਾ ਬਾਲਣਾ ਤੇ ਰੋਜ਼ ਸਵੇਰੇ ਤੁਸੀਂ ਇਸ਼ਨਾਨ ਕਰਨ ਤੋਂ ਬਾਅਦ ਸੂਰਜ ਨੂੰ ਜਲ ਅਰਪਿਤ ਕਰ ਦੇਣਾ ਹੈ। ਜਿਨ੍ਹਾਂ ਦੇ 6 ਨੰਬਰ ਪਿਆ, ਕੰਨਿਆ ਲਗਨ ਹੋਏਗਾ। ਕੰਨਿਆ ਲਗਨ ਵਾਲਿਆਂ ਦਾ ਦੁਸ਼ਮਣ ਗ੍ਰਹਿ ਹੈ ਮੰਗਲ ਤੇ ਮੰਗਲ ਨੇ ਕਰਾਇਆ ਦੰਗਲ। ਵਿਵਾਹਕ ਜੀਵਨ 'ਚ ਕਦੀ ਵਿਆਹੁਤਾ ਜੀਵਨ 'ਚ ਸੁੱਖ ਨਹੀਂ ਮਿਲੇ। ਸੁਪਨੇ ਬੜੇ ਸਜਾਏ ਸੀ ਪਰ ਵਿਆਹੁਤਾ ਜੀਵਨ ਤਹਿਸ ਨਹਿਸ ਆ। ਗੱਡੀ ਨੂੰ ਟਰੈਕ ਤੇ ਲਿਆਉਣਾ ਹੈ। ਖੂਨ ਸੰਬੰਧੀ ਸਮੱਸਿਆਵਾਂ ਨੇ, ਫੋੜੇ ਫਿੰਸੀਆਂ ਬਹੁਤ ਹੁੰਦੀਆਂ, ਚੋਟ ਚਪੇਟ ਲੱਗਦੀ ਰਹਿੰਦੀ ਹੈ। ਸੌਖਾ ਟੋਟਕਾ, ਮੰਗਲਵਾਰ ਨੂੰ ਤੁਸੀਂ ਮਿੱਠੀ ਚੀਜ਼ ਦੇ ਦੇਣੀ ਹੈ, ਮਿੱਠੀਆਂ ਟੌਫੀਆਂ, ਮਿੱਠਾ ਪ੍ਰਸ਼ਾਦ ਵੰਡ ਦਿਓ ਤੇ ਨਾਲ ਬਜਰੰਗ ਬਾਣ ਦਾ ਪਾਠ ਕਰ ਲਓ। ਹਰ ਹਾਲਤ ਕਰਿਆ ਕਰੋ, ਠੀਕ ਹੋ ਜਾਓਗੇ। ਸੋ ਇਹ 6 ਰਾਸ਼ੀਆਂ ਮੈਂ ਤੁਹਾਨੂੰ ਦੱਸੀਆਂ, ਤੁਸੀਂ ਇਹ ਸਾਰੇ ਸੌਖੇ ਜਿਹੇ ਟੋਟਕੇ ਕਰ ਲੈਣੇ ਆ, ਠੀਕ ਹੋ ਜਾਓਗੇ, ਗਰੰਟੀ ਮੈਂ ਦਿੰਨੀ ਆ। ਮੈਂ ਕੋਈ ਪੰਡਤ ਨਹੀਂ ਆ, ਪਰ ਮੈਂ ਆਪਣੀਆਂ ਕਿਤਾਬਾਂ ਪੜ੍ਹਨ ਤੋਂ ਬਾਅਦ ਜੋ ਅਧਿਐਨ ਪ੍ਰੈਕਟੀਕਲੀ ਆਪਣੀ ਲਾਈਫ 'ਚ ਅਪਣਾਏ ਆ, ਮੈਂ ਉਹ ਸ਼ੁੱਧ ਟੋਟਕੇ ਸੌਖੇ ਦੱਸਾਂਗੀ। ਤੁਸੀਂ ਇਹਨਾਂ ਨੂੰ ਅਜਮਾ ਕੇ ਦੇਖੋ, ਤੁਸੀਂ ਠੀਕ ਹੋ ਜਾਓਗੇ, ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਏਗਾ। ਨਾ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ। ਸੋ ਮੇਰੇ ਇਸ ਵੀਡੀਓ ਨੂੰ ਜੇ ਤੁਹਾਨੂੰ ਚੰਗੀ ਲੱਗੀ ਆ ਤਾਂ ਤੁਸੀਂ ਕਮੈਂਟ 'ਚ ਜੇ ਕੋਈ ਕੁਐਰੀ ਸਮਝ ਨਹੀਂ ਆਈ, ਮੈਨੂੰ ਕਮੈਂਟ ਕਰਕੇ ਫਿਰ ਪੁੱਛੋਗੇ, ਮੈਂ ਤੁਹਾਨੂੰ ਦੱਸ ਦਵਾਂਗੀ। ਸ਼ੇਅਰ ਕਰ ਦਿਓ ਵੀਡੀਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਦੂਜੀ ਵੀਡੀਓ 'ਚ, ਅਗਲੀਆਂ 6 ਲਗਨਾਂ ਦੀ ਗੱਲ ਕਰਾਂਗੀ। ਸੋ ਉਸ ਵੀਡੀਓ ਦਾ ਇੰਤਜ਼ਾਰ ਕਰੋ, ਇਸ ਨੂੰ ਬਾਰ-ਬਾਰ ਦੇਖੋ। ਜਿੱਥੋਂ ਕੁਝ ਨਹੀਂ ਪਤਾ ਲੱਗਾ ਕਮੈਂਟ 'ਚ ਮੈਨੂੰ ਸਵਾਲ ਕਰੋ, ਮੈਂ ਜਵਾਬ ਦੇਣ ਨੂੰ ਤਿਆਰ ਹਾਂ। Thank you very much, bye bye.